ਮਾਤਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ ਸਾਰੇ ਜਣੇ? ਤੇ ਜਿਹੜੇ ਦਿਨ ਦੀ ਉਡੀਕ ਸੀ ਜੀ, ਉਹ ਦਿਨ ਅੱਜ ਆ ਗਿਆ ਵਾ। ਤੇ ਸਾਰੇ ਜਣੇ
ਸਾਡੇ ਘਰੇ ਹੋਇਆ ਵਾ ਜੀ ਬੇਬੀ, ਤੇ ਸਾਰੇ ਜਾਣੇ ਹੁਣ ਗੈਸ ਲਾਇਓ ਕਿ ਬੇਬੀ ਗਰਲ ਆ ਜਾਂ ਬੁਆਏ ਆ। ਤੇ ਕੋਈ ਨਹੀਂ, ਬਾਕੀ ਤੁਹਾਨੂੰ ਛੇਤੀ ਅਸੀਂ ਦੱਸਾਂਗੇ ਵੀ, ਪਰ ਇਹ ਕਿ ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਗੈਸ ਲਾਇਓ ਵੀ ਕੀ ਹੋਇਆ ਹੈ।
ਭਲਾ ਵੀ ਇਹਨੇ ਤੁਹਾਡਾ ਗੈਸ ਸਹੀ ਹੈ ਕਿ ਜਾਂ ਗਲਤ। ਇਹ ਆ ਜੀ, ਵੀਡੀਓ ਸਾਡੀ ਉਦਾਂ ਹੀ ਚੱਲਣ ਡਈ ਆ। ਪੇਕਿਆਂ ਘਰ ਨਨਾਣ ਦੀ ਚੌਧਰ ਤੇ ਰੁਪਿੰਦਰ ਦਾ ਵਿੱਚ ਸੀਨ ਨਹੀਂ ਆਉਣ ਡਿਆ, ਤੇ ਉਹਦੇ ਕਰਕੇ ਵੀਡੀਓ ਥੋੜੀ ਜੀ ਵੀ ਡਾਊਨ ਵੀ ਹੋਈ ਆ।
ਹਾਂਜੀ।
ਤੇ ਬਾਕੀ ਇਹ ਆ ਵੀ ਜਿੱਦਾਂ ਸਾਰੇ ਜਣੇ ਵੀਡੀਓ ਅੱਗੇ ਵੇਖਦੇ ਸੀ, ਉਦਾਂ ਹੀ ਵੇਖੀ ਜਾਓ ਤੇ ਇਦਾਂ ਹੀ ਪਿਆਰ ਦਿੰਦੇ ਰਹੋ, ਤੇ ਤੁਹਾਡੇ ਵਾਸਤੇ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਬਾਕੀ ਇਹ ਆ ਵੀ ਹੁਣ ਕਾਕੇ ਦਾ ਚਿਹਰਾ ਵੀ ਅਸੀਂ ਛੇਤੀ ਵਿਖਾ ਲਾਂਗੇ। ਪੇਕਿਆਂ ਘਰ ਨਨਾਣ ਦੀ ਚੌਧਰ ਵੀ ਆ ਗਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਨਾਣ ਦੀ ਚੌਧਰ ਤੁਸੀਂ ਕਰਾਉਂਦੇ ਹੀ ਆ ਤੇ ਹੋਂਦੇ ਹੀ ਆ ਤੇ ਮੈਂ ਕੀ ਕਰਾਂ ਹੁਣ?
ਹਾਂ, ਹੁਣ ਦੱਸੋ
ਲਿਆਓ ਜੀ, ਲਿਆਓ ਜੀ, ਲਿਆਓ ਜੀ, ਲਿਆਓ ਜੀ, ਪੁੱਤ ਜੀ, ਲਿਆਓ।
ਕਰੋ ਗੱਲਬਾਤ ਕਰੋ।
ਦਰਸ਼ਕਾਂ ਨੂੰ ਵੀ ਕੁਝ ਦੱਸੋ ਨਾ, ਦਰਸ਼ਕਾਂ ਨੂੰ ਵੀ।
ਦਰਸ਼ਕਾਂ ਨੂੰ ਇਹੋ ਹੀ ਆ ਵੀ ਸਾਨੂੰ ਬਹੁਤ ਖੁਸ਼ੀ ਆ।
ਗੋਪੀ ਆ ਜਾਓ ਉੱਪਰ।
ਤੇ ਘਰ ਆਇਆ ਵਾ ਨਿੱਕਾ ਜਿਹਾ ਜਵਾਕ, ਤੇ ਗੈਸ ਕਰਿਓ ਸਾਰੇ ਜਣੇ ਵੀ ਕੀ ਆ, ਬੇਬੀ ਬੁਆਏ ਆ ਕਿ ਬੇਬੀ ਗਰਲ ਆ।
ਕਾਕੀ ਕਾਕਾ ਵਾ।
ਜੋ ਵੀ ਆ ਫਿਰ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ।
ਨਹੀਂ, ਛੇਤੀ ਛੇਤੀ ਬੋਲਦਾ, ਕਾਕੀ ਆ ਕਿ ਕਾਕਾ ਵਾ?
ਸਤਿ ਸ਼੍ਰੀ ਅਕਾਲ ਬੁਲਾ ਦਿਓ।
ਕਿ ਨਾ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਪਾਣੀ ਖੋਲ ਕੇ।
ਇਹ ਆ ਵੀ ਗੁਰਪ੍ਰੀਤ ਦੀ ਵੀ ਐਕਟਿੰਗ ਬਹੁਤ ਸੋਹਣੀ ਹੁੰਦੀ ਆ, ਸਾਰੇ ਬਹੁਤ ਪਸੰਦ ਕਰਦੇ ਆ ਗੁਰਪ੍ਰੀਤ ਨੂੰ ਵੀ, ਹਨਾ।
ਪਰ ਹੁਣ ਗੁਰਪ੍ਰੀਤ ਨਾ ਥੋੜਾ ਜਿਹਾ ਕਰ ਜਾਂਦਾ, ਕਿਉਂਕਿ ਹੁਣ ਗੁਰਪ੍ਰੀਤ ਨੂੰ ਛੇਤੀ ਹੁੰਦੀ ਆ। ਗੁਰਪ੍ਰੀਤ ਨੇ
ਨਾ
ਆਹੋ, ਗੁੱਡੇ ਵੀ, ਟਿਊਸ਼ਨ ਤੇ ਵੀ, ਸਕੂਲੇ ਵੀ।
ਚੜਾਉਣੇ ਹੁੰਦੇ ਆ ਗੁੱਡੇ, ਤੇ ਗੁਰਪ੍ਰੀਤ ਨੂੰ ਹੁੰਦਾ ਵਾ ਵੀ ਮੈਂ ਸਕੂਲੋਂ ਆ ਕੇ ਟਿਊਸ਼ਨ ਤੇ ਜਾਣਾ ਤੇ ਮੈਨੂੰ ਜਿਹੜਾ ਟਾਈਮ ਗੁੱਡਿਆਂ ਵਾਸਤੇ ਮਿਲ ਜੇ ਉਹੀ ਲਾਈਦਾ ਹਨਾ।
ਚਲੋ ਉਹ ਵੀ ਕੰਮ ਕਰਨਾ ਹੋਇਆ।
ਥੋੜਾ ਟਾਈਮ ਤੇ ਕੱਢਣਾ।
ਜ਼ਿਆਦਾ ਤੇ ਮੱਤ ਵਿਚਾਰੀ ਦੀ ਪਹਿਲਾਂ ਸਕੂਲ ਜਾਣਾ, ਫੇਰ ਇਹਨੇ ਟਿਊਸ਼ਨ ਜਾਣਾ, ਖੇਡਣ ਨੂੰ ਤੇ ਟਾਈਮ ਹੀ ਨਹੀਂ ਮਿਲਦਾ ਇਹਨੂੰ।
ਨਾ।
ਤੇ ਬਾਕੀ ਇਹ ਆ ਵੀ ਰੁਪਿੰਦਰ ਦਾ ਸੀਨ ਵੀ ਅਸੀਂ ਵਿੱਚ ਵਿੱਚ ਪਾਇਆ ਕਰਾਂਗੇ।
ਹਨੇਰਾ ਹੋ ਜਾਣਾ।
ਤੇ ਬਾਕੀ ਚਲੋ ਠੀਕ ਹੈ ਜੀ, ਫਿਰ ਸਤਿ ਸ੍ਰੀ ਅਕਾਲ ਸਾਰਿਆਂ
ਬਹੁਤ ਜ਼ਿਆਦਾ ਨਹੀਂ, ਕਦੇ ਕਦੇ
ਨੂੰ। ਕਦੇ ਕਦੇ।
ਕਦੇ ਕਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕੱਲ ਵਲੋਗ ਪੈਣਾ ਜੀ, ਸਾਰੇ ਜਣੇ ਜ਼ਰੂਰ ਵੇਖਿਓ।
ਨੂੰ।
ਹੂੰ।
ਤੇ ਕਮੈਂਟ ਕਰਕੇ ਜਰੂਰ ਦੱਸਿਓ।
ਓਕੇ।
ਵੀ ਬੇਬੀ ਬੋਏ ਆ ਜਾਂ ਬੇਬੀ ਗਰਲ।
ਮੁੰਡੇ ਦੀ ਗੱਲ ਗੌਰ ਨਾਲ ਸੁਣਿਓ ਜਰਾ।
ਹਾਂ।
ਨਾ ਇੱਕ ਮੁੱਕਲੇ ਗੋਲੀ ਮਾਰੀ ਛੜੇ ਦੀ, ਇੱਕ ਮੁੱਕਲੇ ਗੋਲੀ ਮਾਰੀ ਛੜੇ ਦੀ, ਇੱਕ ਮੁੱਕਲੇ।
ਹਰਿਆ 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 ਨੀ ਵੇੜਾ ਸਜਣਾ ਨਾ, ਹਰਿਆ ਨੀ ਵੇੜਾ ਸਜਣਾ ਨਾ, ਹਰਿਆ ਨੀ ਵੇੜਾ ਸਜਣਾ ਨਾ, ਹਰਿਆ ਨੀ ਵੇੜਾ।
ਆਹੋ।
ਗਾਡੀ ਸ਼ੂ ਕਰਕੇ ਹਰੀ ਸ਼ੂ ਕਰਕੇ ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਜਾਂਦੀ ਬਾਂਹ ਕਰਕੇ, ਗੇੜਾ ਦੇ ਦੇ ਨੀ।
ਆ ਜਾ ਤੂੰ ਆ ਜਾ ਮੰਮਾ ਤੂੰ ਵੀ।
ਅਭੀ ਇੱਥੇ ਆ, ਇੱਥੇ ਆ, ਤੇਰੇ ਤੇ ਲੈਟ ਵੱਜਣ ਦੀ ਵਿੱਚ। ਹਾਂ।
ਵੀਰੇ ਆ ਜਾ ਇੱਕ ਵਾਰ।
ਪਾਈ ਜਾ ਕਾਕੇ ਦੇ ਆਉਣੀ।
ਮੈਂ
ਚਲੋ ਚਲੋ ਚਲੋ।
ਪਾਓ, ਬਾਸੀ ਹੋ ਗਈਆਂ ਜੇ, ਪਾਓ ਪਾਓ ਡੱਬੇ ਫੇਰ ਹੀ ਮਿਲਣੇ ਆ।
ਹਾਂ ਆ
ਮਾਸੜ ਪਾਊਗਾ।
ਆਵੇ।
ਮੈਂ ਭੰਗੜਾ ਪਾਓਗੇ ਤੇ ਡੱਬੇ ਫੇਰ ਹੀ ਮਿਲਣੇ ਆ।
ਆਹੋ।
ਉਹ ਆਂਦਾ ਭੰਗੜਾ ਪਾਓਗੇ ਤੇ ਕੀ ਮਿਲਣੇ ਫਿਰ?
ਡੱਬੇ।
ਡੱਬੇ ਮਿਲਣੇ।
ਉਧਰ ਜਾਣਗੇ ਨਾ।
ਉਧਰ ਨੀ ਜਾਣੇ ਭਰਾ।
ਆ ਚੰਗਾ ਹੀ ਆ।
ਆ ਨਿਆਣੇ ਬਾਹਰ ਹੀ ਲਾ ਲੈਂਦੇ, ਫਿਰ ਉੱਥੇ ਕਿੰਨੀਆਂ ਜਾਂਦੀਆਂ
ਆਹ
ਆਹ ਤੇ ਡੱਬੇ
ਹੈਂ
ਗੇਟ ਉੱਤੇ।
ਮੁੱਲ ਪੈਣੇ ਉਹਨੂੰ।
ਆਹੋ, ਆ ਕੇ ਆਂਦੇ ਭੰਗੜਾ ਪਾਓਗੇ ਤੇ ਫੇਰ ਡੱਬੇ ਮਿਲਣੇ ਹੀ ਆ।
ਕੀ?
ਨੀ ਜਵਾਤੀ ਕਹ ਰਹਿਣ ਦੇ, ਜਾਂਦੇ ਜਾਂਦੇ
ਹਾਂ, ਤੇ ਤੂੰ ਕੀ ਕਰਨ ਗਿਆ ਵਾ? ਆ ਗੋਗੜਾ ਲੈ ਲਾ ਤੂੰ ਵੀ।
ਮੈਂ ਗੇਟ ਉੱਤੇ ਲਾ ਲਾ ਲੈਂਦੇ।
ਆਹ ਤੇ ਸਾਨੂੰ ਚਕਾ ਚਕਾ ਕੇ ਡੱਬੇ ਦੇਣੇ ਤੁਸੀਂ ਨਾ।
ਚੱਲ
ਆਹੋ।
ਬੋਲੀਆਂ ਪਾਉਂਦਾ, ਬੋਲੀਆਂ ਪਾਓ ਸਗੋਂ ਵਧੀਆ ਵਾ।
ਆਹੋ, ਪਾਓ ਪਾਓ।
ਲੈ।
ਹੁਣ ਨਹੀਂ ਨਾ ਆਉਂਦੀ ਕੋਈ, ਘਰ ਬੜੀਆਂ ਹੁੰਦੀਆਂ।
ਕਿਉਂ?
ਘਰ ਬੜੀਆਂ ਹੁੰਦੀਆਂ ਦੀ ਇੱਥੇ ਕਿਤੇ।
ਆਹੋ।
ਆਹ
ਘਰ ਤੇ ਉਹ ਸਿਰ ਤੇ ਮੜਾਸਾ ਕੀਤਾ ਹੁੰਦਾ ਵਾ ਤੇ ਮਾਰ ਉਹ ਕੀ ਕੋ ਬਣੀ ਹੁੰਦੀ ਤੇ ਹੁਣ ਕੀ ਗੱਲ ਵਾ?
ਆਹ ਹੁਣ ਕੁੜਮਾ ਦੇ ਆਈ।
ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਜੇ ਮੈਂ ਚਲ ਗਈ ਪੇਕੇ ਮਰ ਜਾਂਦਾ ਬਲਖਣਾ,
ਚੜ ਚੜ ਵੇਖੇ ਮਰ ਜਾਂਦਾ ਬਲਖਣਾ, ਤੇ ਚੜ ਚੜ ਵੇਖੇ ਮਰ ਜਾਂਦਾ ਬਲਖਣਾ।
ਮਰ ਜਾਂਦਾ ਬਲਖਣਾ।
ਕੁੜੀਆਂ ਤੇ ਚੜ ਚੜ ਵੇਖੇ।
ਮੂੜੀਆਂ ਤੇ ਚੜ ਚੜ।
ਆ ਤੂੰ ਵੀ ਆ ਜਾ, ਆ ਜਾ ਗਾ ਘੜੀ ਕੁ।
ਸਹੀ ਆ ਗਏ। ਆਹੋ।
ਦੋ ਮੈਂਬਰ ਇਕੱਠੇ ਹੋਏ ਆ, ਗਾਂ ਖਿੱਚੋ ਕੰਮ।
ਆਹੋ।
ਭਾਜੀ ਲੱਗੇ ਨੱਚਣਾ, ਇਹਦਾ ਮੂੰਹ ਪਾਂਡੇ ਨੂੰ ਹਾਂ, ਨਹੀਂ ਪਾਉਣੇ ਆ ਤੇ ਬਣਦਾ ਕਿਉਂ ਨਹੀਂ ਆ?
ਨਹੀਂ ਨਹੀਂ। ਨਹੀਂ, ਪਾਓ ਪਾਓ ਬੋਲੇ ਤੁਸੀਂ ਪਾਓਗੇ।
ਆਹ।
ਨਾ ਕਹੀਂ ਬਾਬਲਾ ਹਾਲੀ ਪੁੱਤ ਬਥੇਰੇ, ਵੇ ਤੈਨੂੰ ਬਿਸਤਰਾ ਵੀ ਵੜ ਜਾਂਦੇ, ਤੈਨੂੰ ਬਿਸਤਰਾ ਵੀ ਜੜ ਜਾਂਦੇ, ਵੇਖਾਂ ਚਾਰ ਚੁਫੇਰੇ, ਮੈਂ ਤੈਨੂੰ ਲੱਭ ਰਹੀ ਗਈ ਨਾ
ਲੈ ਤੇਰੇ ਤੇ ਹੀ ਪਾਤੀ ਹੁਣ।
ਚੱਲ ਲੀਨ ਪਾ, ਉਹ ਚੱਲ ਜਾ ਉੱਤੇ।
ਬਾਬਲਾ ਫੇਰੇ, ਮੈਂ ਤੈਨੂੰ ਲੱਭ ਰਹੀ ਗਈ ਨਾ ਬਾਬਲਾ ਫੇਰੇ, ਮੈਂ ਤੈਨੂੰ ਲੱਭ ਰਹੀ।
ਨਾ ਬਾਬਲਾ ਫੇਰੇ ਮੈਂ ਤੈਨੂੰ।
ਆਵਾਜ਼ ਹੀ ਨਹੀਂ ਨਿਕਲਦੀ।
ਆਹੋ, ਆਵਾਜ਼ ਵੀ ਕੱਢੋ ਨਾ ਮਾੜੀ ਮੋਟੀ ਜੀ।
ਮਾਸੀ ਜੀ ਕਰੰਟ ਘਟ ਗਿਆ ਥੋੜਾ ਜਿਹਾ।
ਹਾਂ,
ਮਸਤ ਕਰੰਦਾ ਨਹੀਂ ਅੱਜ ਚਾਰਜਰ।
ਮੈਂ ਮਾਸੀ ਜੀ ਕਰੰਟ ਘਟ ਗਿਆ ਥੋੜਾ ਜਿਹਾ।
ਸਵੇਰੇ ਲੈ ਆਇਓ।
ਚਾਰ ਤੇ ਸਵੇਰੇ ਕੱਢ ਲਿਆਏ ਤੇ ਹੋਰ
ਸਵੇਰ ਦੀ ਡਾਊਨ ਹੋ ਗਈ ਬੈਟਰੀ ਥੋੜੀ ਜਿਹੀ।
ਕੀ ਹੋ ਗਈ ਗਾਂ?
ਐਨਰਜੀ
ਹਾਂ, ਚਾਰ ਤੇ ਚਾਹ
ਵੀਡੀਓ ਤੇ ਬਣਵਾ ਲਈ ਸਵੇਰੇ ਚਾਰ ਤੂੰ।
ਐਨਰਜੀ
ਦਾ ਚਾਹ ਦਾ ਗਲਾਸ ਪਿਆਲਣਾ, ਇੰਨੀ ਕੁ ਕੱਪੀ ਚ ਚਾਹ ਦੇਤੀ ਆ।
ਸਾਰਾ ਨੂੰ ਦੋ ਰੋਟੀਆਂ ਲਵਾ ਲਈਆਂ, ਹੁਣ ਗੋਲ ਕਹਿੰਦਾ ਲੱਗਿਆ ਹੀ ਸਾਰੀ ਦਾ।
ਹਾਂ,
ਉਹ ਨਾ। ਹਾਂ, ਆਹੋ, ਮੈਂ
ਚਲੋ ਕੋਈ ਗੱਲ ਨਹੀਂ, ਕੋਈ ਨੀ। ਹਾਂ।
ਗਲਾਸ ਪਿਆਰ ਹੁਣ ਚਾਹ ਦਾ ਲਵਲੀ।
ਪੀਣੀ ਸਟੀਲ ਦਾ ਗਲਾਸ ਹੈ ਨਾ ਪਿੰਦਰੇ, ਤੇ ਉਹ ਤੁਸੀਂ
ਹਾਂ।
ਕਿਸੇ ਦਾ ਮਾਫੀ ਪੀਸੀ ਲੱਗਿਆ ਕਿਸੇ ਦਾ ਥਾਣੇਦਾਰ, ਮੇਰੇ ਮਾਲਕ ਦੀ ਪੱਕੀ ਨੌਕਰੀ ਰਹਿੰਦਾ ਵਿੱਚ ਬਾਜ਼ਾਰ, ਨੀ ਕੀ ਕੋ ਕਰਦਾ।
ਦਿੱਤਾ ਨਹੀਂ।
ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ
ਵੇਚਦਾ ਨੀ, ਵੇਚਦਾ, ਵੇਚਦਾ ਨੀ, ਵੇਚਦਾ।
ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ। ਬੜੇ ਸਵਾਦ ਤੇ ਕਿਹਾ ਹੀ ਨਹੀਂ।
ਬੜੇ ਸਵਾਦ ਹੁਣ ਫੇਰ ਪਾ ਦਿੰਦੀ ਭੈਣ ਜੀ ਬੋਲੀ।
ਆਹੋ।
ਆਹ ਰੀਤ ਹੁੰਦੀ ਆ।
ਪਾਓ ਤੁਸੀਂ ਵੀ।
ਆਹੋ, ਆਪਣੀ ਪਾਓ ਨਾ ਕੋਈ।
ਆਹੋ।
ਚੱਲ ਨੀ ਭਾਬੀ।
ਇਹਨਾਂ ਹੁਣ ਬੋਲੀਆਂ ਵਾਲੇ ਕੰਮ ਗਏ ਜੋਤੀ।
ਆ ਨਹੀਂ।
ਆਹੋ।
ਹੈ।
ਨਹੀਂ ਨਹੀਂ, ਪਾਉਂਦੇ ਆ, ਚੇਤਾ ਨਹੀਂ ਆਉਂਦੀ ਹੁਣ ਕੋਈ।
ਚੱਲ ਨੀ ਭਾਬੀ
ਲੈ।
ਨਹੀਂ, ਉਹ ਤਾਂ ਗੱਲ ਵਾ।
ਤੂੰ ਪਾ ਦੇ, ਹੈਗੀ ਕੋਈ?
ਮਰਦਾਣੀਆਂ
ਤਾਣੀਆਂ ਮਰਦਾਣੀਆਂ ਨੀ ਪੇਕੇ
ਖਾਣਾ ਲੱਗੀ ਏ ਸੋਹਰੇ ਲੱਗੀ ਏ ਦਰਾਣੀਆਂ ਜਠਾਣੀਆਂ ਨੀ ਪੇਕੇ ਸੋਹਣੇ ਸੋਹਣਾ ਲੱਗੀ ਏ।
ਸੋਰੇ ਸੋਰੇ
ਨੀ ਫੋਨ ਕਰ ਲੈ।
ਸ਼ਾਮਾਂ ਨੇ ਨਾ ਕਹਿਣਾ ਸਾਡੇ ਕੋਈ ਲੈਣ ਜਾਣ ਡਿਆ।
ਪੀ ਕੇ ਲੈਣਾ ਨਜ਼ਾਰਾ ਵੇ।
ਮੁਕਾਬਲਾ ਆ ਗਿਆ, ਮੁਕਾਬਲਾ। ਉਹ ਜਿੱਤ ਗਏ।
ਅਜੇ ਆਂਦੀ ਮੇਰੇ ਚਾਰਜ ਨਹੀਂ
ਇੱਕ ਦਾ ਨਾ ਮਾਰੋ।
ਜੱਗ ਜੂਗਾ।
ਆਂਦਾ ਉਹ ਪਾਲਾ ਦੀ ਕਿ ਸੱਸ ਕੁੱਟਣੀ।
ਨਹੀਂ ਪਤਾ।
ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕ ਆਵੇ।
ਆਹੋ।
ਚਲ ਆ ਜਾ ਕੋਲ
ਨਹੀਂ ਨਾ, ਜਾ ਇੱਥੇ, ਇੱਥੇ ਆ ਮੇਰੇ ਲਾਗੇ।
ਕਵਲ ਪਾਵੇ ਨਾ ਫਿਰ। ਕਵਲ ਤੂੰ ਪਾ ਹੋਏ।
ਤਾਂ ਕੀ ਲੈਣਾ?
ਆਹੋ, ਮੈਂ ਸੱਸ ਕੁੱਟਣੀ ਬੇਸਮੈਂਟ ਵਿੱਚ ਜਾ ਜਾ ਕੇ। ਮੈਂ ਬਸ ਮੈਂ ਮੈਂ ਨਹੀਂ ਜਾਣਾ ਬਾਹਰ, ਮੈਂ ਕਿਹਾ ਕੁੜੀਆਂ ਬੋਲੀ ਬਣਾ ਕੀ।
ਇੱਥੇ ਆ ਮੇਰੇ ਅਗਲੇ ਬੰਨੇ, ਅਗਲੇ ਬੰਨੇ ਆ ਜਾ।
ਸਹੀ ਆ।
ਚੱਲ।
ਨੀ ਕਿੱਦਾਂ ਸੱਸ ਕੁੱਟਣੀ।
ਆਹੋ।
ਇਹ ਪਾਉ ਹੈ।
ਚੱਲ ਪਾ ਦੇ ਤਾਂ ਜੰਡੀ ਹੁੰਦੀ ਆ।
ਆਹ। ਉਦਾਂ ਹੀ ਕੋਲੋਂ ਬਣਾ ਲਾਂਗੇ, ਬਾਰੀ ਬਰਸੀ ਕੱਟਣ ਗਿਆ ਸੀ, ਕੱਟ ਕੇ ਲਿਆਂਦੇ ਛੋਲੇ।
ਛੋਲੇ ਨਹੀਂ, ਮੈਂ ਸੱਸ ਕੁੱਟਣੀ ਕੁੱਟਣੀ ਸੰਦੂਖਾ।
ਕੁੱਟਣੀ ਪਾਓ ਤੇ
ਛੋਲੇ ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਖਾ। ਛੋਲੇ ਨੀ ਮੈਂ ਸੱਸ ਕੁੱਟਣੀ।
ਹੱਥ ਲਾ ਕੇ ਵੇਖ ਤੂੰ,
ਨੀ ਮੈਂ ਸੱਸ ਕੁੱਟਣੀ,
ਹੱਥ ਲਾ ਕੇ ਵੇਖ ਤੂੰ,
ਨੀ ਮੈਂ ਸੱਸ
ਹੱਥ ਲਾ ਕੇ।
ਹੱਥ ਤੇ ਲਾ ਕੇ ਵੇਖ ਮਾਤਾ ਨੂੰ।
ਲਾ
ਜਾਂਦੀ ਨਹੀਂ ਲਾਇਆ।
ਜੋਤੀ ਕਹਿੰਦੀ ਲਾਲਾ ਆ।
ਮਾਸੀ, ਉਹਨੇ ਡਾਂਗ ਲਿਆ ਕੇ ਫੜਾ ਕੇ ਕੁੱਟ।
ਆਹ ਆਹ ਮੇਰਾ ਡਾਂਗ
ਆਹ ਗਈ ਡਾਂਗ।
ਇੱਧਰ ਹੀ ਉਹ ਸੰਦੂਕ ਹੈ।
ਆਹ
ਆਈ ਸੰਦੂਕ।
ਇੱਧਰ
ਆਹ
ਆ ਕੋਟ।
ਉਹ ਚੰਗੀ ਚੰਗੀ
ਉਹ ਮਾਰੀ ਡਾਂਗ ਲੈ ਚਲ ਗਈ।
ਚੰਗੀ ਹੋਵੇ ਤਾਂ ਫੜ ਕੇ ਲੈ ਹੀ ਜਾਇਓ। ਚੱਲ ਲੈ ਜਾ।
ਬੀਬੀ ਆ ਲੈ ਫੜ ਡਾਂਗ।
ਆਹ।
ਆਂਦੀ ਜੋ ਮਰਜ਼ੀ ਫੇਰ।
ਆਈ ਬੜੀ ਸੰਦੂਕ ਲੈ ਹੱਟ ਕੱਟ ਕੇ ਮਾਰ।
ਲੈ ਜਾ ਹੁਣ ਕੇ।
ਕੱਟ ਦੇ ਇਹਦੇ ਕੀ ਹੈਗਾ।
ਆ ਚੱਲ ਗਈ।
ਸਾਡੀ ਤੇ ਬੇਬੀ ਕਰੰਟ ਹੈਗਾ, ਇੱਥੇ ਤਾਂ ਹੈ ਹੀ ਨਹੀਂ ਹੈਗਾ।
ਆਹੋ ਚੱਲ, ਅੱਜ ਤੇਰੇ ਸਪੋਰਟਰ ਬੜੇ ਈ।
ਅੱਜ
ਸਾਰੇ ਕਹਿਣ ਡਈ ਵੇਖ ਲਾ। ਆ ਨਨਾਣ ਨਨਾਨਾ ਕਹਿਣ ਡਈਆਂ ਤੇਰੀਆਂ,
ਨਹੀਂ ਨਹੀਂ, ਇਹੋ ਜਿਹੇ ਕੰਮ
ਤੇਰੀਆਂ ਨਨਾਨਾ ਕਹਿਣ ਡਈਆਂ ਈ ਉਹ।
ਅਸੀਂ ਵੀ ਤਾਂ ਹੀ ਕਹਿਣ ਡਏ, ਸਾਨੂੰ ਪਤਾ ਸਾਡੀ ਭਾਬੀ ਏਦਾਂ ਦੀ ਹੈਗੀ।
ਨਹੀਂ, ਉਹ ਨਣਾ ਨਾ ਚੰਬੜੀਆਂ।
ਮੈਂ ਤਾਂ ਬੋਲੀ ਪਾਉਣ ਗਈ।
ਨਹੀਂ ਬੋਲੀ ਇਹ ਕਿੱਦਾਂ ਭੈਣ ਜੀ?
ਕਿਹੜੀ?
ਆ ਉਹ ਨਣਾ ਨਾ ਚੰਬੜੀਆਂ ਪਿਛਲੀ ਕਾਟੀ ਕੀ।
ਇੱਥੇ ਚੱਲ ਦੋਗੇ।
ਏਦਾਂ ਹੀ ਕਰਦੇ ਨੇ, ਆ ਜਾ।
ਨਾਨਾ ਚੰਬੜੀਆਂ ਫੂਫੂ ਨਾਨਾ ਚੰਬੜੀਆਂ ਫੂਫੂ
ਉਹ ਨਣਾ ਨਾ ਚੰਬੜੀਆਂ, ਉਹ ਨਣਾ ਨਾ
ਚੱਲ
ਨਾਨਾ।
ਚੰਬੜੀਆਂ, ਨਣਾ ਚੰਬੜੀਆਂ, ਉਹ ਨਣਾ ਨਾ ਚੰਬੜੀ, ਦੋ ਦੋ ਨਣਾਨਾਂ ਤੇ ਦੁਆਲੇ ਚੰਬੜੀਆਂ।
ਤੂੰ ਵੀ ਚੱਲ ਜੋਤੇ।
ਚੱਲ ਮੁੰਡਿਆ, ਹੁਣ ਤੁਸੀਂ ਘੜੀ ਖਲਾਓ, ਤੁਸੀਂ ਵੀ ਕਰ ਲਓ ਕੁਛ।
ਅਸੀਂ ਕੀ ਕਰੀਏ ਹੁਣ? ਬਸ ਠੀਕ ਹੀ ਆ ਕੇ।
ਤੁਸੀਂ ਯੋਗਾ ਕਰ ਲਓ, ਨਹੀਂ
ਹੂੰ।
ਆਹੋ, ਮੁੰਡੇ ਦੇ ਡੈਡੀ ਨੂੰ ਮਾਰੋ ਆਵਾਜ਼ ਕੇ ਵਿੱਚ,
ਨਹੀਂ।
ਹੈਂ?
ਮੁੰਡੇ ਦੇ ਡੈਡੀ ਨੂੰ।
ਉਹ ਗਿਆ ਕਿਤੇ,
ਗਿਆ ਕਿਤੇ।
ਕਿੱਥੇ ਗਿਆ ਉਹ?
ਆ ਜਾਂਦਾ ਕੋਈ ਨਹੀਂ।
ਉਹ ਉੱਥੇ ਫੋਨ ਦੇ ਪਿੱਛੋਂ ਕਰਨ ਦਿਆ ਕਿ ਉਹ ਫੋਨ ਦੇ ਪਿੱਛੇ ਕੱਢਿਆ ਕਿ ਨਹੀਂ ਕਰ
ਨਹੀਂ, ਤੂੰ ਜਿੰਨਾ ਮਰਜ਼ੀ ਘਟਾ ਲਾ, ਫੋਨ ਦੇ ਪਿੱਛੇ ਕਰੀ ਜਾਂਦਾ, ਮੈਂ ਏਦਾਂ ਹੀ ਆ।
ਕਹਿੰਦਾ ਨਾ ਮੈਂ ਇੱਥੇ ਹੀ ਆ, ਮੈਂ ਨਹੀਂ ਗਿਆ ਸੀ।
ਆ ਜਾ, ਮੈਂ ਤਾਂ ਕਾ ਡਰਦਾ ਹੀ ਫਿਰ ਲਿਆ ਅੱਜ।
ਆਹੋ,
ਹੈਂ?
ਲੈ ਮੈਂ ਬਣਾ ਕੇ ਨਹੀਂ ਪਈ ਆ ਜਾ।
ਇਹ ਇਕੱਠੇ ਹੋ ਕੇ ਆ ਗਏ ਸਾਰੇ।
ਨਹੀਂ, ਡੱਬੇ ਅੱਜ ਮੈਂ ਤਾਂ ਹੀ ਦੇਣੇ ਆ ਜਿੰਨਾ ਚਿਰ ਦਸ ਮਿੰਟ ਦਾ ਵਲੌਗ ਨਾ ਬਣਿਆ।
ਨੱਚ ਲੋ ਹੋਰ ਖੜੀ ਹੋ ਕੇ ਡੱਬੇ
ਚਲੋ ਚਲੋ।
ਕਿਆ ਕੋਈ
ਨੀ ਦੇਣੇ।
ਕਾਈ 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 ਕੰਜਰ ਦਾ ਹੋ ਗਿਆ ਸ਼ਦਾਈ, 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 ਕੰਜਰ ਦਾ ਹੋ ਗਿਆ ਸ਼ਦਾਈ।
ਕੰਜਰ ਦਾ ਹੈ ਕਿਹੜਾ ਵਾ?
ਆਹ ਦੋ ਨਾਲ ਜਿਹੜੇ ਆ, ਆਹ ਜਿਹੜੇ ਦੋ ਨਾਲ ਵਾ।
ਆਹੋ, ਇਹ
ਉਹ ਫੇਰ ਵੱਜ ਗਿਆ ਮੁੰਡੇ ਦਾ ਕੀ ਨਾ ਪਿਓ।
ਸਾਰੀਆਂ ਗਾਲਾਂ ਹੀ ਲੈ ਜਾਣੀਆਂ ਅੱਜ।
ਨਹੀਂ, ਤੁਸੀਂ
ਆਹੋ
ਆਹੋ।
ਏਦਾਂ ਕਰੋ, ਤੁਸੀਂ ਉਹ ਜਾ ਕੇ ਫੋਨ ਫੜੋ।
ਹੋਰ ਨਾ ਪੀਤੀ ਕੱਪ ਗਲਾਸੀ, ਹੋਰ ਨਾ ਤੇ ਪੀਤੀ ਕੱਪ, ਸੋਨੂ ਨੇ ਪੀਤੀ ਬਾਟੇ ਨਾ
ਆਹ ਅਸੀਂ ਪੀਂਦੇ ਨਹੀਂ।
ਚੜ ਗਈ ਓਏ ਰਾਤੇ ਨਾਲ, ਚੜ ਗਈ ਓਏ,
ਚੜਗੀ ਛਰਾਟੇ ਨਾ, ਚੜਗੀ ਛਰਾਟੇ ਨਾ।
ਓਏ ਬਸ
ਨਹੀਂ, ਮੇਰੀ ਗੱਲ ਸੁਣ, ਕਾਕਾ ਆਂਦਾ ਨਾ ਉਹ ਬੰਦੇ ਇੰਨੇ ਪ੍ਰਾਹੁਣੇ ਆਏ ਕਦੀ ਇੰਨੇ
ਉਹਨੂੰ ਵੀ ਪਤਾ ਲੱਗਿਆ ਪਰ ਥੋੜੇ
ਆਂਦਾ ਨਾ ਉਹ ਦੰਦਾਂ ਤੇ ਰੌਲਾ ਪਿਆ ਸੀ ਅੱਜ ਬੜਾ।
ਮਾਸੀ ਆਈ,
ਉਹ ਭਰਾਵਾ ਦੇ ਦੇ ਸਾਨੂੰ ਡੱਬੇ,
ਉਹ ਤਾਂ ਡਾਕਟਰ,
ਹੱਥ ਜੋੜ ਕੇ।
ਅਜੇ ਹੋਇਆ ਨੀ ਤੇਰਾ ਪੂਰਾ।
ਮੈਂ ਕਿਹਾ ਉੱਧਰ ਡਾਕਟਰ ਨੂੰ ਫੋਨ ਕਰਨਾ ਪੈਣਾ ਵਾ।
ਮੈਂ ਕਿਹਾ
ਇਹ ਦਸ ਮਿੰਟ ਦਾ ਆਂਦਾ ਹੀ, ਹੁਣ ਤੇ ਇਹਨੇ ਅੱਧੇ ਘੰਟੇ
ਅਰੇ ਟਾਈਮ ਨਹੀਂ ਪੂਰਾ ਆ।
ਇੱਕ
ਦਾ ਬਣਾ ਲਿਆ ਹੋਣਾ।
ਆਹੋ, ਇਹਦਾ ਅੱਧਾ ਡੱਬਿਆਂ ਜੋ ਕੇ ਕਰ ਹੀ ਦਵਾਂ ਮੈਂ ਇਧਰੋਂ ਬਲੌਗ ਤੋਂ।
ਹੋਰ ਕਰਦੇ ਫੋਨ ਬੰਦ। ਕੰਮ ਕਰ ਲਿਆ ਹੁਣ ਕਹੀਂ।
ਮੰਮੀ ਆਂਦੀ ਉੱਤੇ ਖੁਸਰਿਆਂ ਨਾਲੋਂ ਵੱਧ ਕੰਮ ਕਰ ਲਿਆ।
ਆਹੋ, ਉਹਨੇ ਤਾਂ ਕਹਿਣਾ ਇੱਕੀ ਹਜ਼ਾਰ ਦਾ ਸਾਨੂੰ ਡੱਬੇ ਹੀ ਦੇ ਦੇ ਭਰਾਵਾ।
ਸਾਨੂੰ ਡੱਬੇ ਹੀ ਦੇ ਦੇ, ਇੱਕੀ ਹਜ਼ਾਰ ਨਾ ਦੇ।
ਆਹੋ।